ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ 1:30 ਵੱਜ ਗਿਆ ਤੇ ਆਪਾਂ ਧਰ ਦਿਆਂਗੇ ਜੀ ਚਾਹ, ਤੇ ਨੇ ਚਾਹ ਪੀਂਦੇ ਆਂ, ਨੇ ਗੱਲਾਂ ਬਾਤਾਂ ਕਰਦੇ ਆਂ। ਕਾਹਦੀਆਂ ਗੱਲਾਂ ਬਾਤਾਂ, ਟੈਨਸ਼ਨਾਂ ਦੇ ਮਰੀਜ਼ ਹੋਏ ਪਏ ਆਂ ਸਾਰੇ। ਟੈਨਸ਼ਨ ਤੇ ਟੈਨਸ਼ਨ ਪਈ ਜਾਂਦੀ ਆ। ਮੈਂ ਤਾਂ ਤਰਸੇਮ ਦੀ, ਸਾਨੂੰ ਤਾਂ ਇੰਨੀ ਟੈਨਸ਼ਨ ਨੇ ਮਾਰ ਲਿਆ, ਐ ਫਿਕਰ ਲੱਗਿਆ ਪਿਆ। ਨਹੀਂ ਪਤਾ ਗਾ ਵੀ ਟੈਨਸ਼ਨਾਂ 'ਚ ਕੁਛ ਨਹੀਂ ਪਿਆ, ਬਿਮਾਰੀ ਹੋਈ ਹੈ। ਲੋ ਜੀ, ਆਪਾਂ ਚਾਹ ਧਰਦੇ ਹਾਂ, ਚਾਹ ਜਾਊਗੀ ਖੇਤ। ਚਾਹ ਧਰ ਜਾਣੇ ਆ, ਚਾਹ ਆਪਾਂ ਗੈਸ ਸਲੋ ਕਰ ਜਾਣੇ ਆ, ਨਾਲੇ ਆਪਾਂ ਗੱਲਾਂ ਕਰਦੇ ਹਾਂ ਤੇ ਗੱਲਾਂ ਬਾਤਾਂ ਕਰ ਦਿਆਂਗੇ। ਦੇਖੋ, ਮੇਰਾ ਨਾ ਕਈ ਦਿਨ ਹੋ ਗਏ ਸੰਧਾਰਾ ਦੇ ਕੇ ਆਇਆਂ ਨੂੰ, ਕੱਪੜਿਆਂ ਦੇ ਢੇਰ ਜਿਹੜੇ ਪਾ ਕੇ ਗਏ ਸੀ ਸਾਰੇ ਧੋ ਕੇ, ਆਹ ਧੋ ਕੇ ਨਾ ਐਂ ਧਰੇ ਪਏ ਨੇ ਕਈ ਦਿਨਾਂ ਦੇ, ਕਿਉਂਕਿ ਤਰਸੇਮ ਦੀ ਮੱਝ ਮਰਨੇ ਕਰਕੇ ਬਸ ਜੀ ਨਹੀਂ ਕਰਦਾ ਕੰਮ ਨੂੰ। ਓਨਾ ਕੁ ਕੰਮ ਕਰ ਲੈਣੀ ਹੈ ਜਿੰਨਾ ਕੁ ਸਰਦਾ ਨਹੀਂ, ਕਿਉਂ ਫਿਕਰ ਲੱਗਿਆ ਪਿਆ ਹਨਾ। 2 ਦਿਨ ਤਾਂ ਮੈਂ ਬਲੌਗ ਵੀ ਨਹੀਂ ਬਣਾਇਆ। ਬਾਕੀ ਭੈਣਾਂ ਕਹੀ ਜਾਂਦੀਆਂ ਨੇ ਹਨਾ ਵੀ ਤਰਸੇਮ ਕੋਲ ਤੁਸੀਂ ਜਾਏ, ਤੁਸੀਂ ਦੁੱਖ ਸੁੱਖ ਨਹੀਂ ਕਰਿਆ। ਔਰ ਤਾਂ ਜੀ ਮੈਂ ਠੀਕ ਠਾਕ ਸੀ ਜਦੋਂ ਅਸੀਂ ਗਿਆ ਸੀ, ਸਾਰੇ ਹੀ ਅੱਧਾ ਘੰਟਾ ਖੜਿਆਂਗੇ, ਮੱਝਾਂ ਦੀਆਂ ਗੱਲਾਂ ਕਰਕੇ ਆਇਆ, ਕਹਿੰਦੇ ਸੂਣ ਵਾਲੀ ਹੈ ਬਸ। ਮੈਂ ਆਈ ਨਹੀਂ ਤੇ ਮੈਂ ਸੂਈ ਨਹੀਂ। ਤੇ ਮੈਨੂੰ ਆਈ ਨੂੰ ਥੋੜ੍ਹਾ ਜਿਹਾ ਹੀ ਟਾਈਮ ਹੋਇਆ ਸੀ। ਮੈਂ ਉੱਥੋਂ ਆਈ ਹਾਂ 6:30 ਵਜੇ, ਮੈਂਸ ਸੂ ਪਈ ਤੀ 8 ਵਜੇ, 9 ਵਜੇ ਮੈਂਸ ਮਰ ਗਈ। ਤੇ ਮੈਂ ਮੈਂਸ ਦੀ ਕੀ ਗੱਲ ਕਰਾਂ, ਸੁੱਖ ਸ਼ਾਂਤੀ ਬਸ। ਉਹ ਹਜੇ ਤਰਸੇਮ ਨੇ ਬਲੌਗ ਪਾਉਣਾ, ਤਰਸੇਮ ਨੇ ਬਣਾ ਲਿਆ ਸੀ ਬਲੌਗ, ਅਸੀਂ ਆਉਣ ਵੇਲੇ ਥੋੜ੍ਹਾ ਜਿਹਾ ਬਣਾਇਆ ਸੀਗਾ ਵੀ ਚਲੋ ਹਨਾ ਵੀ ਸਾਡਾ ਵੀ ਅਸੀਂ ਐਂ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਤੇਰੇ ਚੈਨਲ ਤੇ ਵੀਡੀਓ ਪੈ ਗਈ ਕਿ ਸਾਡੇ ਤੇ ਪੈ ਗਈ, ਸਾਨੂੰ ਐ ਕੋਈ ਹੈ ਨਹੀਂਗਾ ਹਨਾ। ਤੇ ਜੋਤ ਨੇ ਬਣਾ ਲਈ ਵੀਡੀਓ, ਫਿਰ ਅਸੀਂ ਆਉਣ ਜੀ ਵੇਲੇ ਮੋਬਾਈਲ ਲਾ ਲਿਆ ਵੀ ਚੱਲ ਪੇਕੇ ਪਿੰਡ ਮਿਲਿਆ, ਚਾਹੇ ਨਾ 1 ਘੰਟਾ ਮਿਲਿਆ, ਚਾਹੇ ਦੋ ਮਿਲਿਆ, ਚਾਹੇ 4 ਦਿਨ ਲਾਇਆ, ਗੱਲ ਤਾਂ ਇੱਕੋ ਹੀ ਹੁੰਦੀ ਹੈਗੀ। ਤੇ ਤੁਹਾਨੂੰ ਪਤਾ ਹੀ ਆ ਘਰ ਦੀਆਂ ਹਨਾ, ਹਜੇ ਜਾ ਕੇ ਆਉਣਾ ਹੈਗਾ ਤੇ ਮੱਝ ਮਰੀ ਕਰਕੇ, ਕਿਉਂਕਿ ਉਹਨਾਂ ਦੇ ਵੀ ਹਜੇ ਸੈੱਟ ਨਹੀਂ ਹੈਗੇ ਸਰੀਰ। ਸਾਨੂੰ ਫਿਰ ਆਏਂ ਹੈਗਾ ਹਜੇ ਪਿੰਡ ਗਲੀ ਦੀਆਂ ਭੈਣਾਂ ਹਨਾ, ਸਰੀਕੇ ਦੀਆਂ ਭੈਣਾਂ ਸਾਰੀਆਂ ਆਉਂਦੀਆਂ ਨੇਗੀਆਂ, ਫਿਰ ਆ ਜਾਣ ਦੋ ਵੀ ਚਲੋ ਫਿਰ ਹਨਾ, ਵਿੱਚ ਜੇ ਠੀਕ ਨਹੀਂ ਆਉਂਦਾ, ਵਿਚਾਰੀਆਂ ਸਾਰਾ ਦਿਨ ਚਾਹ ਪਾਣੀ ਤੇ ਲੰਘ ਜਾਂਦਾ। ਅਮਨ ਤਾਂ ਟੈਨਸ਼ਨ ਦਾ ਮਰੀਜ਼ ਆ, ਟੈਨਸ਼ਨ ਹੋ ਗਈ ਸੀ, ਗੁੰਮ ਹੋ ਗਈ ਸੀ ਤੇ ਟੀਕੇ ਟੂਕੇ ਲਵਾਏ ਨੇ, ਬਿਮਾਰ ਬਹੁਤ ਜ਼ਿਆਦਾ ਹੋ ਗਈ ਸੀ। ਸਾਨੂੰ ਹਨਾ, ਸਾਨੂੰ ਮੱਝ ਦਾ ਨਹੀਂ ਹੈਗਾ ਜੀ, ਮੱਝ ਤਾਂ ਉਹੀ ਗੱਲ ਆ, ਬਣ ਜੂ, ਮਹਿੰਗੀ ਸਸਤੀ ਬਣ ਜੂ, ਵਾਹਿਗੁਰੂ ਦਾ ਦਿੱਤਾ ਸਾਰਾ ਕੁਛ ਆ ਘਰੇ ਹਨਾ। ਸਾਨੂੰ ਮੱਝ ਦਾ ਨਹੀਂ ਹੈਗਾ, ਸਾਨੂੰ ਨਾ ਅਮਨ ਦਾ ਹੋ ਜਾਂਦਾ, ਸਾਨੂੰ ਹੋਰ ਕੋਈ ਫਿਕਰ ਨਹੀਂ ਹੁੰਦਾ ਹੈ। ਸਾਨੂੰ ਅਮਨ ਦੀ ਟੈਨਸ਼ਨ ਹੋ ਜਾਂਦੀ ਹੈ ਵੀ ਹੁਣ ਇਹ ਟੈਨਸ਼ਨ ਲਊਗੀ ਹਨਾ, ਪਤਾ ਨਹੀਂ ਵੀ ਕਿੰਨੇ ਕੁ ਟੀਕੇ ਲੱਗਣਗੇ ਤੇ ਕਿੰਨੀਆਂ ਕੁ ਬੋਤਲਾਂ ਲੱਗਣਗੀਆਂ, ਕਿੰਨੀਆਂ ਕੁ ਦਵਾਈਆਂ ਲੱਗਣਗੀਆਂ। ਜਿਹੜੇ ਕੰਮ ਤੋਂ ਡਰਦੇ ਸੀ ਉਹੀ ਬਸ ਹੋ ਗਿਆ, ਅਮਨ ਗੁੰਮ ਹੋ ਗਈ ਸੀਗੀ।
ਤੇ ਬਸ ਬਿੰਦੇ ਬਿੰਦੇ ਸਾਡਾ ਖਿਆਲ ਹੀ ਉੱਧਰ ਹੈਗਾ, ਸਾਡਾ ਖਿਆਲ ਹੀ ਉੱਧਰ ਹੈਗਾ। ਸਾਨੂੰ ਤਾਂ ਐਂ ਆ ਵੀ ਸਾਡੇ ਭਾਈ ਨੂੰ ਤੱਤੀ ਵਾ ਨਾ ਲੱਗੇ। ਭਾਈਆਂ ਵਰਗਾ ਭਾਈ ਨਹੀਂ ਹੈਗਾ, ਭਰਜਾਈਆਂ ਵਰਗੀ, ਹੋਰਾਂ ਦੀ ਵਰਗੀ ਭਰਜਾਈ ਨਹੀਂ ਹੈਗੀ, ਇੰਨਾ ਵਧੀਆ ਹੈ ਨਾ ਉਹ ਕਰਦੇ ਨੇਗੇ। ਤੇ ਮੈਂ ਇਹ ਵੀਡੀਓ ਪਹਿਲਾਂ ਦੀਆਂ ਸੀਗੀਆਂ ਜੀ, ਮੈਥੋਂ ਹੁਣ ਵੀਡੀਓ ਹੀ ਨਹੀਂ ਬਣੀ ਹੈਗੀ, ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਗਾ। ਤੇ ਮੇਰੇ ਭਾਈ ਭਰਜਾਈਆਂ ਵਰਗਾ ਕੋਈ ਨਹੀਂ ਹੈਗਾ, ਇੰਨਾ ਪਿਆਰ ਸਤਿਕਾਰ ਕਰਦੇ ਨੇ, ਚਲੋ ਹੈ ਨਾ ਕਰਨਾ ਵੀ ਚਾਹੀਦਾ ਗਾ। ਤੇ ਸਾਨੂੰ ਤਾਂ ਅਮਨ ਦੀ ਬਾਹਲੀ ਟੈਨਸ਼ਨ ਰਹਿੰਦੀ ਹੈਗੀ। ਹੁਣ ਮੈਂ ਚਾਹ ਧਰ ਕੇ ਆਈ ਸੀਗੀ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਗੱਲਾਂ ਕਰਦੀ ਹਾਂ, ਤੁਹਾਨੂੰ ਕੱਪੜੇ ਦਿਖਾਉਣੀ ਆ। ਮੈਥੋਂ ਤਾਂ ਕੱਪੜੇ ਵੀ ਨਹੀਂ ਸਾਂਭੇ ਗਏ, ਆ ਕੇ ਨਾ ਜਿਹੜੇ ਉੱਥੇ ਪਾ ਕੇ ਗਏ ਤੀ ਅਮਨ ਕੋਲੇ, ਆ ਕੇ ਧੋ ਕੇ ਐਈਂ ਮੰਜਿਆਂ 'ਤੇ ਟੰਗੇ ਪਏ ਨੇ। ਪਾਉਣ ਵਾਲੇ ਤਾਂ ਹਜੇ ਪਰਸੋਂ ਬੀਬੀ ਨੇ ਤੈਅ ਕਰ ਦਿੱਤੇ ਸੀ, ਵਿੱਚ ਹੀ ਪਾਉਣ ਵਾਲੇ ਕੱਲ੍ਹ ਭੂਆ ਨੇ ਕਰਤੇ ਕਿੰਨੇ ਕੱਪੜੇ ਤੈਅ, ਇਹ ਅੰਦਰ ਹੀ ਪਏ ਰਹਿ ਗਏ ਕੁਛ ਆ ਹੁਣ ਲਾਹ ਕੇ ਲਿਆਈ ਆਂ। ਤੇ ਭੂਆ ਜੀ ਵਗ ਗਏ ਅੱਜ, ਤੇ ਬੀਬੀ ਕੋਟ ਦੁੰਨੇ ਵਗ ਗਈ, ਸੁਖਵਿੰਦਰ ਲੈ ਗਿਆ ਬੀਬੀ ਨੂੰ, ਭੂਆ ਆਪਦੇ ਸਹੁਰੀ ਵਗ ਗਈ, ਮੇਰਾ ਤੇਜ਼ਾਬ ਬਾਹਲਾ ਵਧਿਆ ਪਿਆ। ਭੂਆ ਆਪਦੇ ਸਹੁਰੀ ਵਗ ਗਈ, ਬੀਬੀ ਵਗ ਗਈ ਅਮਨੀ ਕੋਲੇ। ਚਲੋ ਹੈ ਨਾ, ਨਹੀਂ ਦੋ ਦਿਨ ਮਿਲ ਆਊਗੀ। ਗਾਹਾਂ ਮਾਸੀ ਗਈ ਹੈ ਕਿਸੇ ਰਿਸ਼ਤੇਦਾਰੀ 'ਚ, ਢਿੱਲ ਮੱਠ ਹੋ ਗਈ। ਤੇ ਸੁਖਵਿੰਦਰ ਵੀਰੇ ਦੇ ਮਾਸੜ ਜੀ ਨੇ, ਉਹ ਬਿਮਾਰ ਨੇਗੇ, ਤੇ ਮਾਸੀ ਜੀ ਉੱਥੇ ਚੱਲੀ ਗਈ। ਆਮਣੀ ਦੇ ਤੁਹਾਨੂੰ ਪਤਾ ਵੀ ਤਿੰਨ ਜਵਾਕ ਨੇ, ਛੋਟੇ ਨੇ, ਜੇ ਹੈ ਨਾ ਫੜੂ ਤਾਂ ਕੰਮ ਕਰੂਗੀ ਹੈ ਨਾ। ਤੇ ਕਹਿੰਦੀ ਭਾਬੀ, ਕਹਿੰਦੀ ਮੈਂ ਬੀਬੀ ਨੂੰ ਅਸੀਂ ਲੈ ਜਾਈਏ। ਮੈਂ ਕਿਹਾ ਭਾਈ ਲੈ ਜਾਓ, ਤੁਹਾਡੀ ਵੀ ਮਾਂ ਹੈਗੀ ਓਨੀ ਹੈ ਨਾ, ਜਿੰਨਾ ਸਾਡਾ ਹੱਕ ਆ, ਸੋ ਤੇਰਾ ਵੀ ਹੱਕ ਆ, ਲੈ ਜਾ ਹੈ ਨਾ। ਤੇ ਕਹਿੰਦੀ ਮੈਂ ਰੱਖੂੰ 5-4 ਦਿਨ। ਮੈਂ ਕਿਹਾ ਕੋਈ ਨਾ, ਜਿੰਨੇ ਦਿਨ ਮਰਜ਼ੀ ਰੱਖ ਲਈਂ ਭਾਈ ਹੈ ਨਾ। ਤੇ ਭੈਣ ਭਾਈ ਦੁੱਖ ਸੁੱਖ 'ਚ ਨਹੀਂ ਕੰਮ ਆਊ, ਫਿਰ ਹੋਰ ਕਿੱਥੋਂ ਆਊਗਾ ਹੈ ਨਾ। ਤੇ ਜਦੋਂ ਮਾਸੜ ਜੀ ਬਿਮਾਰ ਨੇ ਵੀਰੇ ਦੇ ਹੈ ਨਾ, ਮਾਸੀ ਉੱਥੇ ਚਲੀ ਗਈ ਤੇ ਬੀਬੀ ਆਮਣੀ ਕੋਲੇ ਚਲੀ ਗਈ, ਭੂਆ ਜੀ ਪਿੰਡ ਵਗ ਗਈ। ਭੂਆ ਜੀ ਦਾ ਸੰਧਾਰਾ ਭੂਆ ਜੀ ਨੂੰ ਨਾਲ ਹੀ ਚੁਕਾ ਤਾ। ਭੂਆ ਕਹਿੰਦੀ ਸੀ, ਕਹਿੰਦੀ ਮੈਂ ਤਾਂ ਨਾਲ ਲੈ ਕੇ ਨਹੀਂ ਆਈ, ਤੁਸੀਂ ਮਿਲ ਕੇ ਆਓ। ਮੈਂ ਕਿਹਾ ਸਾਨੂੰ ਪਤਾ ਹੀ ਹੈ ਭੂਆ, ਹੁਣ ਬੀਬੀ ਵੀ ਜਾਊਗੀ, ਕਈ ਦਿਨ ਲਾਊਗੀ ਹੈ ਨਾ। ਤੇ ਬਾਕੀ ਹੁਣ ਇੱਧਰ ਵੀ ਇੱਕ ਦਿਨ ਤਰਸੇਮ ਕੋਲ ਵੀ ਜਾਣਾ ਪਊ, ਭਲਾ ਦੀ ਘਰ ਚੱਲ ਨੇੜੇ ਕਰਕੇ ਘੰਟਾ ਜਾ ਆਵਾਂਗੇ ਹੈ ਨਾ। ਊਂ ਤਾਂ ਫੋਨ ਤੇ ਮੈਂ 2-2 ਘੰਟਿਆਂ ਬਾਅਦ, 3-3 ਘੰਟਿਆਂ ਬਾਅਦ ਅਮਨ ਦਾ ਹਾਲ ਚਾਲ ਪੁੱਛਦੇ ਰਹਿੰਦੇ ਆਂਗੇ ਤੇ ਫੋਨ ਤੇ ਗੱਲਾਂ ਕਰਦੇ। ਬੀਬੀ ਤਾਂ ਕਹਿੰਦੀ ਚੱਲ ਨਾ ਆਇਓ, ਕਹਿੰਦੀ ਗਰਮੀ ਆ, ਕੰਮ ਦੀ ਰੁੱਤ ਆ। ਮੈਂ ਕਿਹਾ ਨਾ ਨਾ ਤਾਂ ਕਿਵੇਂ ਨਾ ਆਈਏ ਹੈ ਨਾ, ਵੀ ਸਾਨੂੰ ਹਜੇ ਮੈਂ ਥੋੜ੍ਹਾ ਜਿਹਾ ਐਂ ਖੜ੍ਹੀ ਆਂਗੀ ਵੀ ਸਕੇ ਸਕੇਲੇ ਹੈ ਨਾ, ਹੋਰ ਭੈਣ ਭਾਈ ਜਿਹੜਾ ਆਉਂਦਾ ਚੱਲ ਆ ਜਾਣ ਦਿਓ, ਫਿਰ ਉਹੀ ਗੱਲ ਆ, ਇੰਨਾ ਫਿਰ ਉਹਨਾਂ ਨੂੰ ਵੀ ਔਖਾ ਹੋ ਜਾਂਦਾ ਗਾ ਹੈ ਨਾ। ਘੰਟਾ ਘੜੀ 4 ਵਜੇ ਤੋਂ ਬਾਅਦ ਜਾ ਆਵਾਂਗੇ। ਫਿਰ ਜੇ ਆਪਾਂ 10-11 ਵਜੇ ਜਾਂਦੇ ਹਾਂ, ਫਿਰ ਉਹ ਰੋਟੀ ਟੁੱਕ ਦਾ ਵਿੱਢ ਲਾਉਂਦੀਆਂ ਨੇ, ਫਿਰ ਮੈਨੂੰ ਐਂ ਜਿਹਾ ਹੋ ਜਾਂਦਾ ਵੀ ਹੈ ਨਾ ਆਏ ਤਾਂ ਦੁੱਖ ਸੁੱਖ 'ਚ ਆਏ, ਰੋਟੀਆਂ ਤੇ ਰਸੋਈ 'ਚ ਲੱਗ ਗਈਆਂ ਸੱਸ ਨੂੰਹਾਂ, ਤੇ ਜਾ ਆਵਾਂਗੇ ਘੰਟਾ।
ਤੇ ਉਹਦਾ ਤਰਸੇਮ ਕਹਿੰਦੇ, ਕੋਈ ਨਾ ਭੈਣੇ, ਤੂੰ ਤਾਂ ਹੁਣ ਆ ਕੇ ਗਈ ਆ, ਹਨਾ। ਫੇਰ ਵੀ ਮੇਰਾ ਜੀ ਨਹੀਂ ਲੱਗਦਾ ਜਿੰਨਾ ਚਿਰ ਮੈਂ ਅੱਖੀਂ ਨਾ ਦੇਖਾਂ, ਚਾਹੇ ਕਿੰਨੀ ਵੀਡੀਓ ਕਾਲ ਕਰ ਲੈ, ਵੀ ਜਿੰਨਾ ਚਿਰ ਉੱਥੇ ਜਾ ਕੇ ਨਹੀਂ ਆਉਂਦੀ ਨਾ, ਓਨਾ ਚਿਰ ਕਾਲਜੇ ਨੂੰ ਠੰਡ ਨਹੀਂ ਪੈਂਦੀ। ਮੈਨੂੰ ਤਾਂ ਇਹ ਹੋ ਜਾਂਦਾ ਵੀ ਮੇਰੇ ਨਾਲ ਅੱਜ ਫਲਾਣੇ ਦੀ ਗੱਲ ਨਹੀਂ ਹੋਈ, ਹੋਈ ਕਿਉਂ ਨਹੀਂ ਹੈਗੀ, ਹਨਾ। ਤੇ ਦੁੱਖ ਸੁੱਖ ਹੁੰਦਾ ਜਦੋਂ, ਫਿਰ ਪਤਾ ਨਹੀਂ ਕੀ ਗੱਲ, ਮੇਰੇ ਤਾਂ ਮਨ ਹੀ ਇਹੋ ਜਿਹਾ ਹੈਗਾ, ਮੈਨੂੰ ਉਹ ਡਰਦੇ ਕੋਈ ਗੱਲ ਨਹੀਂ ਦੱਸਦੇ। ਕਹਿੰਦੇ ਤੂੰ ਅਮਨ ਨਾਲ ਦੀਆਂ ਫਿਕਰ ਲੱਗ ਜਾਂਦੀ ਆ ਕਰਨ, ਫਿਰ ਫਿਕਰ ਮੈਂ ਤਾਂ ਪਤਾ ਨਹੀਂ ਕੀ ਗੱਲ, ਬਾਹਲਾ ਫਿਕਰ ਹੁੰਦਾ ਮੈਨੂੰ ਤਾਂ। ਤੇ ਹੁਣ ਚਲੋ ਜੀ, ਹਨਾ, ਆਪਾਂ ਹੋਰ ਗੱਲ ਕਰਦੇ ਹਾਂ ਕੋਈ। ਸਾਡੇ ਤਾਂ ਇਹੀ ਝੇੜੇ ਚੱਲੀ ਜਾਂਦੇ ਨੇਗੇ ਤੇ ਪੁੱਤਾਂ ਵਰਗੀ ਮੱਝ ਪਾਲ ਕੇ। ਓਹੋ, ਚਲੋ ਜੀ, ਆਪਾਂ ਦਿਖਾਉਣਾ ਤੁਹਾਨੂੰ। ਇੱਕ ਤਾਂ ਮੈਂ ਆਮਣੀ ਤੋਂ ਸੂਟ ਲੈਤਾ ਗਾ ਤੇ ਮੈਂ ਨਹੀਂ ਲੈਤਾ, ਮੇਰੇ ਧੀਆਂ ਨੇ ਲੈ ਕੇ ਦਿੱਤਾ। ਕਹਿੰਦੀ ਮੰਮਾ, ਕਹਿੰਦੀ ਤੂੰ, ਕਹਿੰਦੀ ਆਹ ਸੂਟ ਲੈ। ਮੈਂ ਕਿਹਾ ਮੈਂ ਹੁਣ ਇੰਨੇ ਲੈ ਲਏ, ਹਨਾ। ਕਹਿੰਦੀ ਨਾ ਸੋਹਣਾ ਲੱਗਦਾ, ਇਹਦਾ ਰਿਵਾਜ ਆ, ਤੂੰ ਲੈ। ਤੇ ਇੱਕ ਮੈਂ ਸੂਟ ਲੈਤਾ। ਤੇ ਤੁਹਾਨੂੰ ਪਹਿਲਾਂ ਤਾਂ ਮੈਂ ਕੱਪੜੇ ਦਾ ਖਲਾਰਾ ਦਿਖਾਉਣੀ ਆ। ਹੁਣ ਬੀਬੀ ਵਗ ਗਈ, ਚਾਹ ਧਰੀ ਹੋਈ ਆ, ਚਾਹ ਧਰ ਕੇ ਮੈਂ ਕਿਹਾ ਚਲੋ ਨਾ ਚਾਹ ਰਿੱਝ ਜੂ, ਖੇਤ ਜਾਊਗੀ ਚਾਹ ਸਰਦਾਰ ਜੀ ਹੋਰਾਂ ਦੀ। ਤੇ ਆਟਾ ਦਾਣਾ ਸਾਰਾ ਕੁਛ ਮੁੱਕਿਆ ਪਿਆ। ਕਹਿੰਦੇ ਸਾਨੂੰ ਅੱਜ ਦਾ ਦਿਨ ਖੇਤ ਕੰਮ ਕਰ ਲੈਣ ਦਿਓ, ਹੱਦੋਂ ਵੱਧ ਹੈਗਾ। ਕੱਲ੍ਹ ਨੂੰ ਕਹਿੰਦੇ ਆਟਾ ਦਾਣਾ ਹਲਦੀ ਹੁਲਦੀ ਪਿਹਾਉਣਾ ਹੀ ਪਿਆ, ਕਹਿੰਦੇ ਸਾਰਾ ਕੁਛ ਪਿਹਾ ਲਵਾਂਗੇ। ਮੈਂ ਕਿਹਾ ਚਲੋ ਹਨਾ, ਤੁਹਾਡੀ ਮਰਜ਼ੀ ਹੈਗੀ, ਤੁਹਾਨੂੰ ਹੀ ਫਿਕਰ ਹੈ ਤੁਹਾਡੇ ਕੰਮ ਦਾ ਤਾਂ, ਮੈਨੂੰ ਤਾਂ ਕਿਹੜਾ ਹੈ। ਲੋ ਜੀ, ਤੁਹਾਨੂੰ ਦਿਖਾਉਣਾ ਸੂਟ ਨੇ ਤੇ ਨਾਲੇ ਤੁਹਾਨੂੰ ਖਲਾਰਾ ਦਿਖਾਉਣੀ ਆ। ਪਹਿਲਾਂ ਤਾਂ ਕੈਮਰਾ ਚੇਂਜ ਕਰ। ਲੋ ਜੀ ਦੇਖੋ, ਆਹ ਜਿਹੜੇ ਆਮਣੀ ਕੋਲ ਪਾ ਕੇ ਗਈ ਤੇ ਧੋਤੇ ਪਏ ਨੇ ਆਹ ਵਾਲੇ, ਤੇ ਆਹ ਦੇ ਸਰਦਾਰ ਜੀ ਨਵੇਂ, ਸੁਖਮਨ ਹੋਰੀਆਂ ਦੀ ਬੀਬੀ ਨੇ ਤਹਿ ਮਾਰਤੇ, ਉਹ ਕਿਤੇ ਬਾਹਰੇ ਸੀਗੇ, ਭੂਆ ਜੀ ਨੇ ਤਹਿ ਮਾਰਤੇ, ਬੀਬੀ ਹੋਰੀਆਂ ਨੇ ਆਹ ਅੱਜ ਧੋਤੇ ਨੇ। ਉਹ ਮੰਜੇ ਤੇ ਦੇਖੋ ਖਲਾਰਾ ਕਿੰਨਾ, ਇਹ ਸਾਰਾ ਲੋਟ ਕਰਦੀ ਹਾਂ ਹੁਣ ਮੈਂ। ਤੇ ਹੁਣ ਮੈਂ ਗੋਲੀ ਲੈ ਲਈ, ਗੋਲੀ ਲੈ ਕੇ ਤੇ ਪਰਾਲਾ ਜਿਹਾ ਆਇਆ ਗਾ ਤੇ ਨਾ ਸਾਰੇ ਕੱਪੜੇ ਤੈਅ ਕਰਦੀ ਹਾਂ। ਕੱਪੜੇ ਹੁਣ ਦਿਖਾਉਣੀ ਆ। ਪਹਿਲਾਂ ਮੈਂ ਤੁਹਾਨੂੰ ਸੂਟ ਸੁਖਵਿੰਦਰ ਲੈਣ ਆਇਆ ਸੀਗਾ ਬੀਬੀ ਨੂੰ, ਤੇ ਸੂਟ ਲਿਆਇਆ ਗਾ ਪੂਰਾ। ਆਹ ਰੰਗ ਮੈਂ ਕਦੇ ਨਹੀਂ ਪਾਇਆ। ਅੱਛਾ, ਕੱਲੇ ਜਣੇ ਨੂੰ ਐਂ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਹੈ। ਅੱਗੇ ਤਾਂ ਬੀਬੀ ਵੀ ਬਣਾ ਲੈਂਦੀ, ਹੁਣ ਮੇਰਾ ਬੀਬੀ ਵੀ ਸਾਥ ਛੱਡ ਗਈ। ਲੋ ਜੀ, ਪਤਾ ਨਹੀਂ ਕੀ ਕੱਪੜਾ, ਸਲਵਾਰ ਤੇ ਨਾਲ ਮਸਲੀਨ ਜੀਆਂ ਲਾਈਨਾਂ ਜੀਆਂ ਨੇਗੀਆਂ, ਤੇ ਲੋਨ ਲੱਗੂਗੀ। ਹੁਣ ਲੋਨ ਲਿਆਉਣੀ ਪਊਗੀ, ਪਤਾ ਨਹੀਂ ਕਿੰਨੇ ਦਾ ਲਾਊਗੀ ਬੀਬੀ ਭੈਣ, ਮੈਂ ਤਾਂ ਕੁਛ ਵੀ ਨਹੀਂ ਪੁੱਛਿਆ ਹਜੇ। ਇੱਕ ਸਲਵਾਰ ਆ ਗਈ ਆਹ। ਆਹ ਸਲਵਾਰ ਤਾਂ ਮਸਲੀਨ ਆ ਕੱਪੜਾ, ਪਤਾ ਨਹੀਂ ਕੀ ਕੱਪੜਾ ਗਾ, ਇਹ ਮਸਲੀਨ ਨਹੀਂ ਹੈਗੀ, ਹੋਰ ਆ। ਤੇ ਚੁੰਨੀ ਮੈਂ ਕਹਿੰਦੀ ਭਾਬੀ ਤੂੰ ਡਾਈ ਕਰਾਈ, ਤੇ ਮੈਂ ਕਿਹਾ ਭਾਈ ਹੁਣ ਮੈਥੋਂ ਡਾਈਆਂ ਕਰਾਉਣ ਨਹੀਂ ਜਾਇਆ ਜਾਂਦਾ, ਤੇਰੇ ਵੀਰੇ ਨੂੰ ਕੰਮ ਬਾਹਲਾ ਗਾ।
ਚੁੰਨੀ ਐਵੇਂ ਦੀ ਟਾਈ ਡਾਈ ਖੁੱਲ੍ਹੀ ਰੰਗ ਝੱਲ ਲੱਗ 2.5 ਮੀਟਰ ਦੀ ਚੁੰਨੀ ਆ। ਮੈਂ ਉਹਨੂੰ ਬਥੇਰਾ ਕਹਿਣੀ ਆ, ਮੈਨੂੰ 2.5 ਮੀਟਰ ਦੀ ਚੁੰਨੀ ਨਾ ਦਿਆ ਕਰ। ਗੁਰਮੀਤ ਤੋਂ ਸੂਟ ਲਵਾਂ ਮੈਂ ਤਾਂ ਕਹਿ ਦਿੰਦੀ, ਭਾਈ ਮੈਨੂੰ 2.5 ਮੀਟਰ ਦੀ ਚੁੰਨੀ ਨਾ ਦਿਆ ਕਰ। ਮੈਥੋਂ ਐਡੀ ਵੱਡੀ ਰੱਖੀ ਨਹੀਂ ਜਾਂਦੀ, ਪੈਰਾਂ 'ਚ ਲਮਕਦੀ ਰਹਿੰਦੀ ਹੈ। ਇਹ ਚੁੰਨੀ ਤਾਂ ਹੋਰ ਸੂਟ ਦੇ ਵੀ ਨਾਲ ਲੱਗ ਜੂਗੀ। ਲੋ, ਆਹ ਹੈਗਾ ਸੂਟ ਮੇਰਾ, ਠੀਕ ਹੈ ਜੀ। ਜੀ ਹੁਣ ਮੈਂ ਤੁਹਾਨੂੰ ਸੂਟ ਵੀ ਦਿਖਾ ਦਿੱਤਾ ਤੇ ਹੁਣ ਮੈਂ ਕੱਪੜਿਆਂ ਦੀ ਤੈਅ ਮਾਰਦੀ ਹਾਂ ਨੇ, ਮੇਰੀ ਚਾਹ ਰਿੱਝ ਗਈ ਹੋਣੀ, ਚਾਹ 'ਚ ਦੁੱਧ ਪਾ ਕੇ ਖੇਤ ਤੋਰਦੀ ਹਾਂ। ਤੇ ਹਜੇ ਸਬਜ਼ੀ ਕੱਟਣ ਵਾਲੀ ਪਈ ਆ, 2 ਵੱਜਣ ਵਾਲੇ, 1:30 ਵੱਜਣ ਵਾਲਾ ਹੋ ਗਿਆ। ਤੇ ਹੌਲੀ ਹੌਲੀ ਹੁਣ ਮੈਂ ਸਬਜ਼ੀ ਦੀ ਤਿਆਰੀ ਕਰਦੀ ਹਾਂ। ਅੱਗੇ ਚੱਲ ਬੀਬੀ ਕੱਟ ਦਾਂਦੀ, ਹੁਣ ਸਬਜ਼ੀ ਸੁਬਜ਼ੀ ਵੀ ਮੈਨੂੰ ਕੱਟਣੀ ਪਊਗੀ, ਹੈ ਨਾ, ਸਾਰਾ ਕੰਮ। ਤੇ ਇਸ ਕਰਕੇ ਆਪਾਂ ਕਰਦੇ ਹਾਂ ਕੰਮ, ਆਪਾਂ ਫੇਰ ਮਿਲਦੇ ਹਾਂ ਤੁਹਾਨੂੰ ਆ ਕੇ, ਜਾਣੀ ਕਿ ਆ ਕੇ ਜਦੋਂ ਹੁਣ ਫੇਰ ਹੀ ਬਣਾਊਂ ਵੀਡੀਓ, ਜਦੋਂ ਸੁਖਮਨ ਹੋਰੀਆਂ ਆ ਗਈਆਂ, ਕਿਉਂਕਿ ਸਬਜ਼ੀ ਸੁਬਜ਼ੀ ਕੱਟ ਕੇ ਰੱਖ ਲੂੰਗੀ ਤੇ ਨਾਲੇ ਮੈਂ ਮੱਝਾਂ ਮੁੱਝਾਂ ਬੰਨ੍ਹ ਲੂੰਗੀ। ਸ਼ਾਇਦ ਉਹ ਅੱਜ ਸੁਨੇਹਾ ਆ ਜਾਣ 3:30 ਵਜੇ, ਕਹਿੰਦੀਆਂ ਤੇ ਮੰਮਾ ਅੱਜ ਅਸੀਂ ਆ ਜਾਂਗੇ। ਟਿਊਸ਼ਨ ਤੋਂ ਛੁੱਟੀ ਹੈਗੀ 1 ਤੋਂ, ਇੱਕ ਟਿਊਸ਼ਨ ਲਾਉਣਗੀਆਂ, ਪਤਾ ਨਹੀਂ ਦੋ 1 ਤੋਂ ਛੁੱਟੀ ਹੈਗੀ, ਹਾਂ 1 ਤੋਂ ਛੁੱਟੀ ਹੈਗੀ ਸ਼ਾਇਦ। ਅੱਜ ਉਹ ਸੁਨੇਹਾ ਆ ਜਾਣਗੀਆਂ। ਇਹ ਰੰਗ ਮੇਰੇ ਪਾਇਆ ਜਚੂਗਾ ਊਂ ਤਾਂ, ਹੈ ਨਾ, ਪਹਿਲੀ ਵਾਰ ਲੈਤਾ ਇਹ ਰੰਗ, ਮੈਂ ਕਦੇ ਨਹੀਂ ਸੀ ਲੈਤਾ। ਤੇ ਐਵੇਂ ਦਾ ਮੈਚਿੰਗ ਸੂਟ ਤੁਹਾਨੂੰ ਦਿਖਾਉਣੀ ਵੀਡੀਓ ਦਾ, ਸੋਹਣੀ ਉਹੀ ਗੱਲ ਹੈ। ਕੈਮਰਾਮੈਨ ਮੈਨੂੰ ਤਾਂ ਲੱਗਦਾ ਮੈਨੂੰ ਰੱਖਣਾ ਪਊਗਾ, ਕਿਉਂਕਿ ਸਰਦਾਰ ਜੀਆਂ ਦਾ ਵੀ ਕੰਮ ਨਹੀਂ ਲੋਟ ਆਉਂਦਾ, ਹੈ ਨਾ। ਤੇ ਚੁੰਨੀ ਇਹ ਕਲਰ ਜਿਹਾ ਮੈਂ ਕਦੇ ਲੈਤਾ ਨਹੀਂ ਹੈਗਾ ਸੂਟ ਦਾ। ਸੁਖਮਨ ਹੋਰੀਆਂ ਨੂੰ ਕਲਰ ਹੀ ਪਸੰਦ ਆ ਗਿਆ, ਕਹਿੰਦੀ ਮੰਮੀ ਮੈਨੂੰ ਕਲਰ ਪਸੰਦ ਆ ਗਿਆ। ਸੁਖਮਨ ਕਹਿੰਦੀ ਲੈ ਲੈ, ਇਹ ਮੇਰੀ ਧੀਆਂ ਦਾ ਤੋਹਫਾ ਦਵਾਇਆ ਮੈਨੂੰ, ਠੀਕ ਹੈ। ਚਲੋ ਜੀ, ਆਪਾਂ ਮਿਲਾਂਗੇ ਫੇਰ ਤੁਹਾਨੂੰ। ਆਪਾਂ ਸਬਜ਼ੀ ਦੀ ਤਿਆਰੀ ਕਰ ਲਈਏ, ਚਾਹ 'ਚ ਦੁੱਧ ਪਾ ਲਈਏ ਤੇ ਮੇਰਾ ਗੈਸ ਵਾਧੂ ਮੱਚੀ ਜਾਂਦਾ, ਹੁਣ ਰਿੱਝੀ ਜਾਂਦੀ ਹੈ ਚਾਹ। ਪਾਣੀ ਵਿੱਚ ਡੋਲ੍ਹਿਆ ਨੀ। ਲੋ ਜੀ, ਪਹਿਲਾਂ ਆਪਣੇ ਰਿਸ਼ਤੇਦਾਰ ਆ ਗਏ, ਸਬਜ਼ੀ ਨੂੰ ਵੀ 5 ਵੱਜ ਗਏ। ਅੱਗੇ 5 ਵਜੇ ਮੱਝਾਂ ਮੁੱਝਾਂ ਨਮਾ ਦਿੰਦੀਆਂ, ਸਾਰਾ ਕੰਮ ਹੀ ਪਿਆ ਗਾ। ਚਲੋ ਵੀ ਆਲਾ ਮਸਾਂ ਆਇਆ ਸੀ। ਇੱਧਰ ਕੜਾਹੀ ਧਰ ਲਈ ਆ ਗੈਸ ਤੇ, ਬਣਾਵਾਂਗੇ ਹਰੀਆਂ ਮਿਰਚਾਂ ਤੋਰੀਆਂ। ਤਾਂ ਚੜ੍ਹ ਗਈ ਹਰੀਆਂ ਮਿਰਚਾਂ।
ਤੜਕਾ ਸੁੱਟੀ ਆ ਤਾਂ ਸੌਖਾ ਕੰਮ ਕਰ ਲਿਆ।
ਮੈਂ ਟਿਊਸ਼ਨ ਤੇ ਜਾਣਾ 8 ਵਜੇ।
8 ਵਜੇ ਪਹਿਲਾਂ 8
2 ਘੰਟੇ ਲੱਗੂ, 8 ਤੋਂ 10।
ਤੇ 8 ਵਜੇ ਤੋਂ ਪਹਿਲਾਂ ਝਾੜੂ ਪੋਚਾ ਤਾਂ ਕਰਾਵੇਂਗੀ ਹੋਈ ਤੇ ਨਹਾ ਕੇ 7:30 ਵਜੇ ਤੱਕ, 7:30 ਵਜੇ ਤਿਆਰ ਹੋ ਜੂ, ਹਨਾ?
ਸੋਚੂੰਗੀ। ਸੋਚ ਲਾਂਗੇ।
ਸੋਚ ਲਾਂਗੇ ਜੀ, ਸੋਚਣਾ ਪਊਗਾ ਬਈ। ਅਰੇ ਥੋੜੇ ਵੀ ਹੁਣ 7 ਵਜੇ ਪੈ ਕੇ ਤਿਆਰ ਹੋ ਕੇ ਆਈ ਵਗ ਜੇ। ਲੋ ਜੀ, ਆਪਾਂ ਤੋਰੀਆਂ ਦੀ ਸਬਜ਼ੀ ਨੂੰ ਦੇਸੀ ਘਿਓ ਤੜਕਾ ਲਾਵਾਂਗੇ। ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ। ਸੱਚੀ ਕਹਾਵਤ ਹੈ ਝੂਠੀ। ਓਹੋ, ਮਸਾਲਾ ਹੀ ਡੁੱਲ ਗਿਆ। ਗਰਮੀ ਐ, ਗਰਮੀ ਜਾਨ। ਪਿਛਲੇ ਪਹਿਰ ਤਾਂ ਬਾਹਲੀ ਭਾਦੋਂ ਦੀ ਤੜਕੀ ਵਾਲੀ ਗਰਮੀ ਹੋਈ ਸੀ। ਹੁਣ ਮਿਰਚ, ਨੂਣ ਤੇ ਹਲਦੀ ਆਪਾਂ ਹੁਣੀ ਪਾ ਦੇਣਾ ਕਿਉਂਕਿ ਪੱਕ ਜੂ ਜਿਵੇਂ ਜਿਵੇਂ ਮਸਾਲਾ ਪੱਕੂਗਾ। ਜੀਰਾ ਮੈਂ ਪਹਿਲਾਂ, ਤੇਲ ਬਾਅਦ ਚੜ ਕੇ ਪਾਇਆ ਨਹੀਂ। ਸਰਦਾਰ ਜੀ ਵੀ ਖੇਤ ਗਏ ਹੋਏ ਨੇਗੇ। ਤੋਰੀਆਂ ਆਪਣੀਆਂ ਥੋੜੀਆਂ ਹੀ ਨੇ, ਬੀਬੀ ਵੀ ਗਈ ਹੋਈ ਹੈ। ਸਬਜ਼ੀ ਵੀ ਥੋੜੀ ਹੀ ਬਣਾਵਾਂਗੇ ਆਪਾਂ। ਕੇਰਾਂ ਪਾਣੀ ਜਿਹਾ ਹੋਰ ਕੱਢ ਲਿਆ ਮੈਂ, ਤਾਂ ਧੋਤੀਆਂ ਹੋਈਆਂ ਨੇ। ਚਲ ਫਿਰ ਬਾਹਰ ਪਾਣੀ ਜਿਹਾ ਪੈ ਜਾਊ, ਫਿਰ ਚਲ ਕੁੱਤੀ ਤੜਕਦੀ ਹੋਵੇ। ਓਹੋ, ਚਲੋ ਜੀ, ਆਪਾਂ ਤੜਕਾ ਲਾ ਦਈਏ, ਬਾਅਦ ਚ ਮਿਲਦੇ ਹਾਂ। ਤੇ ਰੋਟੀ ਬਣਾਉਣੀ ਹੈ, ਰੋਟੀ ਬਣਾਉਣ ਵਾਲੀ ਰਹਿ ਗਈ। ਉਧਰ ਮੱਝਾਂ ਕੰਨੀ ਨਿਬੇੜੇ ਹੀ। ਅੱਜ ਥੋੜੀ ਧਾਰ ਲੇਟ ਹੋ ਗਈ ਕਿਉਂਕਿ ਪਹਿਲਾਂ ਗੁਰਮੀਤ ਤੇ ਮਨਵੀਰ ਹੋਰੇ ਆ ਗਏ। ਉਧਰੋਂ ਮੈਂ ਇੱਧਰ ਆਉਣ ਲੱਗੀ ਕੰਮ ਕਰਨ, ਉਧਰੋਂ ਉਹ ਆ ਗਏ। ਅੱਧਾ ਪੌਣਾ ਘੰਟਾ ਉਹ ਬੈਠੇ ਰਹੇ। ਬੈਠੇ ਤਾਂ ਥੋੜਾ ਜਿਹਾ ਟਾਈਮ ਹੀ ਸੀਗੇ ਤੇ ਫਿਰ ਵੀ ਉਹਨੇ ਕੁ ਨਾਲ ਇੱਕ ਵਿਆਹ ਹੋ ਗਿਆ। ਜੇ ਮੈਨੂੰ ਪਹਿਲਾਂ ਐਂ ਦਾ ਪਤਾ ਹੁੰਦਾ ਵੀ ਮੈਂ ਪਹਿਲਾਂ ਕੰਮ ਕਰ ਲੈਂਦੀ, ਹਨਾ। ਲੋ ਆਪਾਂ ਧਾਰ ਕੱਢ ਲਏ। ਭੈਣਾਂ ਕਹਿੰਦੇ ਤੁਸੀਂ ਦੁੱਧ 'ਚ ਪਾਣੀ ਪਾਉਣਾ, ਦੀਦੀ ਸਾਡੇ ਦੁੱਧ ਦੀ 10 11 ਜ਼ੀਰੋ ਫੈਂਟ ਹੈਗੀ, ਫਿਰ ਇੰਨੀ ਫੈਂਟ ਵਾਲਾ ਦੁੱਧ ਪੀਤਾ ਨਹੀਂ ਜਾਂਦਾ। ਇੰਨੀ ਫੈਂਟ ਵਾਲਾ ਦੁੱਧ ਪੀ ਕੇ ਤਾਂ ਊਈਂ ਬਲੱਡ ਵਧਣਗੇ। ਆਪਾਂ ਸਬਜ਼ੀ 'ਚ ਦੁੱਧ ਪਾਉਣੇ ਤਾਂ ਹੀ ਮੈਂ ਉਬਾਲਦੀ ਹਾਂ, ਹੌਲਾ ਕਰਦੀ ਹਾਂ। ਸਾਡੀ ਮੈਂਸ ਦੀ ਸੁੱਖ ਨਾਲ ਫੈਂਟ ਆ ਗਈ ਜ਼ਿਆਦੇ, ਫਿਰ ਨਾ ਉਹ ਹੋ ਜਾਂਦਾ।
ਦੁੱਧ ਪਾ ਲਿਆ, ਇਹ ਕਣਕ ਵਾਲੇ ਦੁੱਧ ਹੀ ਪਾਇਆ ਗਾ ਮੈਂ ਬਿਨ ਪਾਣੀ ਤੋਂ, ਫੇਰ ਇਹ ਖੋਏ ਵਰਗੀ ਸਬਜ਼ੀ ਬਣ ਜੂਗੀ ਆਪਣੀ ਤੋਰੀਆਂ ਦੀ। ਹਰੀ ਮਿਰਚ ਤੇ ਕਾਲੀ ਮਿਰਚ ਨਾਲ ਹੀ ਬਣਦੀ ਹੈ ਤੋਰੀਆਂ ਦੀ ਸਬਜ਼ੀ ਜਿਹੜੀ ਬਣਦੀ ਸਾਡੇ ਘਰੇ। ਤੇ ਇਹਦੇ ਵਿੱਚ ਮੈਂ ਹੁਣ ਉਹ ਅੱਧੀ ਕਿਲੋ ਪਾਣੀ ਪਾਉਂਗੀ, ਫੇਰ ਮਾੜੇ ਉੱਤੋਂ ਮਲਾਈ ਲਹੂਗੀ, ਫੇਰ ਉਹ 7-0 ਵਾਲਾ ਫੈਂਟ ਵਾਲਾ ਦੁੱਧ ਹੋਊਗਾ ਸੀ 7-0 ਵਾਲਾ। ਜ਼ਿਆਦਾ ਫੈਂਟ ਵਾਲਾ ਦੁੱਧ ਸਾਡੇ ਟੱਬਰ ਦੇ ਹਾਜ਼ਮੇ ਨਹੀਂ ਆਉਂਦਾ ਹੈਗਾ, ਝੱਲਿਆ ਨਹੀਂ ਜਾਂਦਾ।
ਹਾਂ, ਮੈਂ ਕੇਸੀ ਨਾਲ ਹੁਣ।
ਨਹਾ ਲਾ ਭਾਈ, ਨਹਾ ਲਈ। ਕੱਲ੍ਹ ਨੂੰ ਹੈਗਾ ਜੀ ਸੰਡੇ। ਓਹੋ, ਗਰਮੀ ਬਹੁਤ ਹੈਗੀ। ਅੱਜ ਮੇਰੀ ਸੱਸੂ ਮਾਂ ਨਹੀਂ ਹੈਗੀ, ਅੱਗੇ ਤਾਂ ਹਜੇ ਰੋਟੀ ਲਾ ਲਾਂਦੀ, ਅੱਜ ਰੋਟੀ ਲਾਉਣੀ ਆ ਬਸ। ਜੋਤ ਲਾ ਕੇ ਰੋਟੀ ਲਾ ਕੇ ਨਹਾਉ, ਫੇਰ ਨਹਾਉਂਗੀ ਅੱਜ, ਕਿਉਂ ਫਿਰ ਮੁੜਕਾ ਜਿਹਾ ਫੇਰ ਆ ਜੂ।
ਮੈਂ ਤਾਂ ਮੰਮੀ ਰੋਟੀ ਖਾਂਦੀ ਨਹੀਂ, ਹੁਣੀ ਖਾਧੀ ਸੀ ਮੈਂ ਤਾਂ ਕੇ।
ਚੱਲ ਕੋਈ ਨਾ, ਫਿਰ ਆਪਦੀ ਪਕਾ ਲਾਂਗੇ। ਇੱਕ ਅੱਧੀ ਤਾਂ ਮੇਰੇ ਜੇ ਖਾ ਲਈ, ਭੁੱਖ ਲੱਗੂ। ਚਲੋ ਜੀ, ਹਨਾ ਆਪਾਂ ਵੀਡੀਓ the and ਕਰਦੇ ਆਂ।
ਚਲੋ।
ਦੁੱਧ ਨੂੰ ਉਬਾਲੀ ਦੇ ਕੇ ਜੋਤ ਧੂਪ ਲਾ ਕੇ ਆਪਾਂ ਰੋਟੀ ਬਣਾਉਣੇ ਆਂਗੇ। ਤੇ ਜਿਹੜਾ ਟਾਈਮ ਹੈ ਹੁਣ 6:30 ਦਾ ਹੋ ਗਿਆ, ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।